ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੋਪੋ ਤੋਂ ਮੱਲੇ ਨੂੰ ਜਾ ਰਹੇ ਸੀਗੇ। ਅਸੀਂ ਹਲੇ ਸੋਚਦੇ ਹੀ ਜਾਂਦੇ ਸੀਗੇ ਕਿ ਵੀ ਯਾਰ, ਘੱਟੋ ਘੱਟ 20 ਕਿੱਲਿਆਂ ਦੀ ਸੜਕ ਦੇ ਉੱਪਰ ਕਿਨਾਰੇ ਕਿਨਾਰੇ ਤੇ ਕਿਤੇ ਵੀ ਕੋਈ ਦਰਖਤ ਨਹੀਂ ਲੱਗਿਆ। ਤੇ ਅਸੀਂ ਕਾਫੀ ਜ਼ਿਆਦਾ ਸੋਚਦੇ ਜਾਂਦੇ ਸੀ, ਗੱਲਾਂ ਕਰਦੇ ਜਾਂਦੇ ਸੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਹਲੇ ਗੱਲ ਹੀ ਕਰਦੇ ਸੀਗੇ ਕਿ ਵੀ ਆਪਾਂ ਗੁਰੂ ਰਵਿਦਾਸ ਕਲੱਬ ਕਮੇਟੀ ਵੱਲੋਂ ਵੀ ਆਪਾਂ ਇਹ ਮੱਲੇ ਦਾ ਏਰੀਆ ਕੱਢੀਏ, ਵੀ ਇਸ ਤਰ੍ਹਾਂ ਦਰਖਤ ਲਾਈਏ, ਵੀ ਹੁਣ ਸਾਉਣ ਸ਼ੁਰੂ ਹੋ ਜਾਣਾ, ਬਾਰਸਾਂ ਦਾ ਕੰਮ। ਤੇ ਜਾਂਦਿਆਂ ਸਾਨੂੰ ਰਸਤੇ 'ਚ ਜਦੋਂ ਮੱਲੇ ਦੇ ਐਂਟਰੀ ਕਰਨ ਲੱਗੇ ਹਾਂ ਤੇ ਮੱਲੇ ਦੇ ਸਾਨੂੰ ਬਹੁਤ ਬਹੁਤ ਵਧੀਆ ਇਨਸਾਨ ਨੇ, ਗੁਰਸਿੱਖ ਬੰਦੇ ਨੇ, ਸਾਨੂੰ ਉਹ ਮਿਲ ਗਏ ਤੇ ਦਰਖਤ ਲਾਉਂਦੇ ਸੀਗੇ ਤੇ ਬੜਾ ਮਨ ਖੁਸ਼ ਹੋਇਆ। ਇਹ ਕਹਿੰਦੇ ਵੀ ਅਸੀਂ ਲੋਪੋ ਤੱਕ ਹੀ ਲਾ ਦੇਣੇ ਆ। ਫਲਦਾਰ ਬੂਟੇ ਨੇ, ਬਹੁਤ ਜ਼ਿਆਦਾ ਵਧੀਆ। ਇਹ ਪਿੰਡ ਵੱਲੋਂ, ਗੁਰਸੰਗਤਾਂ ਵੱਲੋਂ ਹੀ ਸਾਰਿਆਂ ਦਾ ਸਹਿਯੋਗ ਆ ਵੀ ਜਿਹੜਾ ਇਹ ਦਰਖਤ ਲਾ ਰਹੇ ਨੇ ਤੇ ਸਭ ਦਾ ਯੋਗਦਾਨ ਆ, ਕੋਈ ਇਕੱਲੇ ਦਾ ਨਹੀਂ ਹੈ। ਤੇ ਬਹੁਤ ਵੱਡਾ ਉਪਰਾਲਾ ਇਹ ਜਿਹੜਾ ਇਹਨਾਂ ਨੇ ਦਰਖਤ ਲਾਉਣ ਦੀ ਕਰੀ ਆ। ਫਲਦਾਰ ਬੂਟੇ ਨੇ, ਬਿਲਕੁਲ ਬਹੁਤ ਵਧੀਆ ਗੱਲ ਆ। ਬਾਕੀ ਹੁਣ ਬਾਰਸਾਂ ਕਰਕੇ ਇਹ ਬਣ ਜਾਣਗੇ, ਪਲ ਜਾਣਗੇ। ਇਹ ਬੂਟਾ ਲੱਗਿਆ ਹਰ ਇੱਕ ਬੰਦੇ ਨੂੰ ਫਾਇਦਾ ਹੀ ਫਾਇਦਾ ਵਾ। ਇੱਕ ਤਾਂ ਵਾਤਾਵਰਨ, ਮੌਸਮ, ਬਾਕੀ ਆਉਂਦਾ ਜਾਂਦਾ ਰਾਹੀ ਵੀ ਰੁਕ ਸਕਦਾ ਏ ਛਾਵੇਂ। ਜੇ ਦਰਖਤ ਲੱਗੇ ਹੋਣਗੇ ਤਾਂ ਹਰ ਕੋਈ ਬੰਦਾ ਇੱਥੇ ਰੁਕ ਸਕਦਾ ਏ। ਬਹੁਤ ਧੰਨਵਾਦ ਆ ਵੀਰਾਂ ਦਾ, ਬਹੁਤ ਸ਼ੁਕਰਗੁਜ਼ਾਰ ਆ। ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਭਗਵਾਨ ਚੜ੍ਹਦੀ ਕਲਾ ਰੱਖੇ। ਵੀ ਦੇਖੋ ਕਿੰਨਾ ਵਧੀਆ ਇਹਨਾਂ ਦਾ ਕੰਮ ਆ ਦਰਖਤ ਲਾਉਣਾ, ਨਾਲ ਦੀ ਨਾਲ ਆਪਦਾ ਇਹਨਾਂ ਦੀ ਸੇਵਾ ਵੀ ਕਰਨੀ, ਸੰਭਾਲ ਵੀ ਕਰਨੀ। ਤੇ ਕਾਫੀ ਜ਼ਿਆਦਾ ਸਾਨੂੰ ਬਹੁਤ ਪਸੰਦ ਲੱਗਿਆ ਇਹ ਚੀਜ਼, ਕਿਉਂਕਿ ਅਸੀਂ ਜਦੋਂ ਜਾ ਰਹੇ ਸੀ ਨਾ, ਕਿਤੇ ਵੀ ਕੋਈ ਦਰਖਤ ਨਹੀਂ ਸੀ ਲੱਗਿਆ। ਤੇ ਸਾਨੂੰ ਜਦੋਂ ਜਾਂਦਿਆਂ ਨੂੰ ਦਿਸੇ, ਬੜਾ ਮਨ ਖੁਸ਼ ਹੋਇਆ। ਆਹ ਲੱਗੀਆਂ ਟਾਹਲੀਆਂ, ਅਮਰੂਦ, ਨਿੰਮਾਂ ਤੇ ਕਾਫੀ ਜ਼ਿਆਦਾ ਮਤਲਬ ਦਰਖਤ ਫਲਦਾਰ, ਜਾਮਣਾਂ, ਬਹੁਤ ਸੁੰਦਰ ਯਾਰ, ਸਾਨੂੰ ਬੜਾ ਚੰਗਾ ਲੱਗਿਆ। ਤੇ ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਕਿਵੇਂ ਲੱਗਿਆ ਤੁਹਾਨੂੰ ਵੀ ਇੱਧਰ ਮੱਲੇ ਵਾਲਾ ਏਰੀਆ ਜਿਹੜਾ?
ਕਰਦਾ ਵੀ ਆਪਾਂ ਇਧਰੋਂ ਮੱਲੇ ਤੋਂ ਬਾਈ ਜੀ ਕਹਿੰਦੇ ਸੀ ਅਸੀਂ ਆ ਰਹੇ ਹਾਂ, ਹਾਂਜੀ, ਦਰਖਤ ਲਾਉਂਦੇ, ਤੇ ਆਪਾਂ ਲੋਪੋ ਤੋਂ ਲੱਗੀਏ। ਹਾਂਜੀ। ਆਪਾਂ ਸਾਰਾ ਰਾਹ ਕਵਰ ਹੋ ਜਾਊਗਾ ਜੀ।
ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ। ਬਾਕੀ ਡਾਕਟਰ ਸਾਹਿਬ, ਜੇ ਲਾਵਾਂਗੇ ਤਾਂ ਤਾਂ ਹੀ ਹਰਿਆਲੀ ਆਊਗੀ। ਤੇ ਸਾਡਾ ਜ਼ਿਮੀਂਦਾਰ ਭਰਾਵਾਂ ਨੂੰ ਵੀ ਇਹੀ ਬੇਨਤੀ ਆ ਵੀ ਤੁਸੀਂ ਵੀ ਸਾਥ ਦਿਓ, ਜਿੱਥੇ ਵੀ ਤੁਹਾਡੇ ਨੁੱਕਰ ਤੇ ਲੱਗੇ ਆ ਤੇ ਤੁਸੀਂ ਭਾਈ ਦਰਖਤਾਂ ਦੀ ਸੰਭਾਲ ਕਰੋ। ਧੰਨਵਾਦ ਆ ਤੁਹਾਡਾ, ਕਿਉਂਕਿ ਤੁਸੀਂ ਇਹ ਦੇਖ ਲਓ ਵੀ ਆਪਾਂ ਜੇ ਆਮ ਗੱਲ ਕਰਦੇ ਆ ਕਿਸੇ ਖੇਤ ਨੂੰ ਵੀ ਦੂਰ ਤੱਕ ਕਿਤੇ ਕੋਈ ਦਰਖਤ ਨਹੀਂ ਲੱਗਿਆ, ਬਹੁਤ ਔਖਾ ਹੋ ਜਾਂਦਾ ਵਾ ਕਿਸੇ ਰਾਹੀ ਨੂੰ ਵੀ ਆਉਣਾ ਜਾਣਾ, ਕੋਈ ਰੁਕ ਵੀ ਸਕਦਾ ਏ ਤੇ ਗਰਮੀ ਬਹੁਤ ਜ਼ਿਆਦਾ ਏ। ਬਾਕੀ ਬਈ ਜਾਨਵਰਾਂ ਲਈ ਬਹੁਤ ਵਧੀਆ ਚੀਜ਼ ਆ, ਕਿਉਂਕਿ ਤੁਸੀਂ ਆਪ ਵੀ ਜਾਣਦੇ ਹੋ ਜੇ ਦਰਖਤ ਲੱਗੇ ਹੋਣਗੇ ਤਾਂ ਜਾਨਵਰ ਵੀ ਬੈਠੂਗਾ, ਕੋਈ ਆਉਂਦਾ ਜਾਂਦਾ ਰਾਹੀ ਬੈਠੂਗਾ, ਉਹਦੇ ਤੇ ਕੋਈ ਆਪਣਾ ਘਰ ਪਾਊਗਾ, ਕਿਉਂਕਿ ਤੁਹਾਨੂੰ ਪਤਾ ਵੀ ਜਾਨਵਰ ਵੀ ਬਹੁਤ ਜ਼ਿਆਦਾ ਸਾਡੇ ਇਸੇ ਕਰਕੇ ਅਲੋਪ ਹੋ ਰਹੇ ਨੇ। ਘਰ ਮਕਾਨ ਪੱਕੇ ਹੋ ਗਏ ਨੇ ਤੇ ਕੱਚੇ ਮਕਾਨ ਜਿੱਥੇ ਰਹਿੰਦੇ ਸੀ ਪੰਛੀ ਠੰਡੇ ਥਾਂ ਤੇ, ਉਹ ਸਾਰੀਆਂ ਚੀਜ਼ਾਂ ਚੱਕੀਆਂ ਗਈਆਂ। ਹੁਣ ਸਾਡੇ ਕੋਲ ਇੱਕੋ ਹੀ ਚੀਜ਼ ਰਹਿ ਗਈ ਆ, ਮਾਤਾ ਪਿਤਾ ਦੀ ਸੇਵਾ ਕਰੋ, ਸੰਭਾਲ ਕਰੋ, ਵੱਧ ਤੋਂ ਵੱਧ ਦਰਖਤ ਲਾਵੋ, ਵੱਧ ਤੋਂ ਵੱਧ ਦਰਖਤ ਲਾਵੋ। ਤੇ ਜਿਹੜੇ ਪਾਣੀ ਦੀ ਦੁਰਵਰਤੋਂ ਹੋ ਰਹੀ ਆ, ਬੇਫਾਲਤੂ ਪਾਣੀ, ਘਰਾਂ ਦੇ ਵਿੱਚ ਸਰਕਾਰੀ ਟੂਟੀਆਂ ਲੱਗੀਆਂ, ਉਹਨਾਂ ਨੂੰ ਵੀ ਅਸੀਂ ਟੂਟੀਆਂ ਬੰਦ ਕਰਿਆ ਕਰੋ, ਲੋੜ ਅਨੁਸਾਰ ਵਰਤੋ, ਕਿਉਂਕਿ ਸਾਡੇ ਕੋਲ ਇਹੀ ਦੋ ਚਾਰ ਚੀਜ਼ਾਂ ਰਹਿ ਗਈਆਂ ਨੇ। ਹੋਰ ਤਾਂ ਤੁਹਾਨੂੰ ਪਤਾ ਸਾਰੇ ਲੋਕ ਕੈਨੇਡਾ, ਅਮਰੀਕਾ ਤੁਰੇ ਜਾਂਦੇ ਨੇ ਤੇ ਪਿੰਡਾਂ ਦੇ ਪਿੰਡ ਖਤਮ ਹੋ ਗਏ ਨੇ। ਇਸ ਕਰਕੇ ਭਾਈ ਜਿੰਨੇ ਕੁ ਅਸੀਂ ਇਹ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਰਹਿੰਦੇ ਹਾਂ, ਸਾਡਾ ਸਾਰਿਆਂ ਦਾ ਹੱਕ ਬਣਦਾ ਵਾ ਵੀ ਅਸੀਂ ਦਰਖਤ ਲਾਈਏ। ਆਹ ਬੜਾ ਮਨ ਖੁਸ਼ ਹੋਇਆ, ਬਹੁਤ ਸੁੰਦਰ ਦਰਖਤ, ਕਿੰਨਾ ਵਧੀਆ ਦੇਖੋ, ਹੈਂ ਜੀ। ਇਹ ਜ਼ਿਮੀਂਦਾਰ ਭਰਾਵਾਂ ਨੂੰ ਸਾਡੀ ਫੇਰ ਬੇਨਤੀ ਆ, ਕਿਉਂਕਿ ਅਸੀਂ ਕਈ ਕਈ ਜਗ੍ਹਾ ਤੇ ਖੁਦ ਦਰਖਤ ਲਾਏ ਨੇ ਤੇ ਕਈ ਜ਼ਿਮੀਂਦਾਰਾਂ ਨੇ, ਜੱਟਾਂ ਨੇ ਦਰਖਤ ਮਚਾ ਤੇ ਉਹਨਾਂ ਨੇ ਨਹੀਂ ਕੇਅਰ ਕੀਤੀ। ਤਾਂ ਸਾਡੀ ਬੇਨਤੀ ਆ ਵੀ ਭਾਈ ਜਿੱਥੇ ਦਰਖਤ ਲੱਗਿਆ ਉਹਨੂੰ ਬਚਾਓ, ਸਾਰਿਆਂ ਦਾ ਫਰਜ਼ ਬਣਦਾ ਏ। ਬਾਕੀ ਜੱਟ ਜ਼ਿਮੀਂਦਾਰ ਨੂੰ ਤਾਂ ਬਹੁਤ ਜ਼ਿਆਦਾ ਸੁਖਾਲਾ ਹੋ ਜਾਂਦਾ, ਖੇਤ ਰੋਟੀ ਲੈ ਕੇ ਆਏ, ਹੈਂ ਜੀ। ਆਹ ਦੇਖੋ ਕਿੰਨਾ ਸੋਹਣਾ, ਬਹੁਤ ਵਧੀਆ ਅਮਰੂਦ ਦਾ ਬੂਟਾ ਲੱਗਿਆ ਵਾ। ਕੋਈ ਵੀ ਆਉਂਦਾ ਜਾਂਦਾ, ਕੋਈ ਫਲ ਖਾ ਲੂ, ਕੋਈ ਪੰਛੀ ਬੈਠ ਜੂਗਾ। ਆਹ ਨਿੰਮਾਂ ਲੱਗੀਆਂ ਹੋਈਆਂ ਵਾ, ਬਾਕੀ ਟਾਹਲੀਆਂ ਲੱਗੀਆਂ ਵਾ, ਅਨਾਰ ਲੱਗੇ ਹੋਏ ਨੇ। ਤੇ ਬਾਕੀ ਇਹੋ ਜਿਹਾ ਕੋਈ ਦਰਖਤ ਨਹੀਂ ਲਾਉਂਦਾ ਕੋਈ ਵੀ ਜਿਹੜੇ ਦਰਖਤ ਨਾਲ ਕੋਈ ਨੁਕਸਾਨ ਹੋਵੇ, ਕਿਉਂਕਿ ਤੁਸੀਂ ਇਹ ਦੇਖ ਲਓ ਬਈ ਦਰਖਤ ਉੱਦਾਂ ਦੀਆਂ ਚੀਜ਼ਾਂ ਲਾਉਂਦੇ ਨੇ, ਫਲਦਾਰ ਬੂਟੇ ਨੇ ਤੇ ਛਾਂ ਦੇਣ ਵਾਲੇ ਨੇ, ਬਹੁਤ ਵਧੀਆ ਨੇ। ਧੰਨਵਾਦ ਆ ਵੀਰਾਂ ਦਾ। ਦੇਖੋ ਕਿੰਨਾ ਬਹੁਤ ਵਧੀਆ ਉਪਰਾਲਾ ਏ ਮੱਲ੍ਹੇ ਵਾਲੀ ਸੰਗਤ ਦਾ, ਜਿਹੜੇ ਘਰ ਘਰ ਦੇ ਵਿੱਚ ਹਰ ਬੱਚੇ ਦੇ ਕਈ ਦਿਲਾਂ ਦੇ ਵਿੱਚ ਸੇਵਾ ਵਸੀ ਹੋਈ ਆ ਕਿ ਵੀ ਭਾਈ ਦਰਖਤਾਂ ਦੀ ਸੇਵਾ ਐਤਕੀਂ ਹੁੰਮ ਹੁਮਾ ਕੇ ਵੱਧ ਤੋਂ ਵੱਧ ਕਰਨੀ ਆ ਅਸੀਂ। ਤੇ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ, ਦੇਖ ਲਓ, ਬਹੁਤ ਖੁਸ਼ੀ ਹੋਈ ਆ ਸਾਨੂੰ ਇਹ ਦੇਖ ਕੇ ਵੀ ਜਿਹੜੇ ਦਰਖਤ ਲਾ ਰਹੇ ਨੇ। ਧੰਨਵਾਦ ਆ ਵੀਰਾਂ ਦਾ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਮੱਲ੍ਹੇ ਵਾਲਿਆਂ ਦੀ ਇਹ ਬਹੁਤ ਵੱਡੀ ਸੇਵਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਆ, ਕਿਉਂਕਿ ਜਿੱਥੇ ਵੀ ਦਰਖਤ ਲੱਗੇ ਆ, ਉਹਨਾਂ ਦੀ ਸੰਭਾਲ ਵੀ ਕਰੋ। ਬੇਨਤੀ ਆ ਸਾਡੀ, ਕਿਉਂਕਿ ਜ਼ਿਮੀਂਦਾਰ ਭਰਾਵਾਂ ਨੂੰ ਅਸੀਂ ਬੇਨਤੀ ਕਰ ਸਕਦੇ ਹਾਂ, ਜਦੋਂ ਅੱਗ ਲਾਉਣੀ ਆ, ਆਪਦਾ ਸੋਚ ਸਮਝ ਕੇ ਵੇਖਣਾ ਵੀ ਭਾਈ ਕਿਸੇ ਦਰਖਤ ਨੂੰ ਅੱਗ ਨਾ ਲੱਗ ਜੇ। ਕੋਈ ਪੰਛੀ ਆਲ੍ਹਣਾ ਪਾਈ ਬੈਠਾ ਏ, ਜੇ ਉਹਦੇ ਘਰ ਨੂੰ ਅੱਗ ਲੱਗ ਗਈ ਤਾਂ ਇਹ ਸਮਝ ਲਓ ਵੀ ਸਾਡੇ ਘਰ ਨੂੰ ਹੀ ਅੱਗ ਲੱਗ ਗਈ। ਇਸ ਕਰਕੇ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ। ਇਹਨਾਂ ਨੇ ਹੁਣ ਕਹਿੰਦੇ ਵੀ ਅਸੀਂ ਲੋਪੋ ਤੱਕ ਹੀ ਲਾ ਦੇਣੇ ਆ, ਤੇ ਅਸੀਂ ਕਿਹਾ ਵੀ ਜਿੱਥੇ ਤੱਕ ਤੁਹਾਡੇ ਜੂਹ ਆ ਜਾਂ ਤੁਹਾਡਾ ਮਨ ਕਰਦਾ ਏ, ਉੱਥੋਂ ਤੱਕ ਦਰਖਤ ਲਾਓ। ਅੱਗੇ ਅਸੀਂ ਵੀ ਲੋਪੋ ਤੋਂ ਰਵਿਦਾਸ ਕਲੱਬ ਕਮੇਟੀ, ਹੋਰ ਬਹੁਤ ਸਾਰੀ ਸੰਗਤ ਜੁੜੀ ਹੋਈ ਆ ਲੋਪੋ ਨਾਲ, ਤੇ ਅਸੀਂ ਵੀ ਰਲ ਮਿਲ ਕੇ ਦਰਖਤ ਲਾਵਾਂਗੇ ਵੱਧ ਤੋਂ ਵੱਧ, ਤੇ ਤੁਸੀਂ ਵੀ ਲਾਓ। ਸਾਡਾ ਹੋਰ ਵੀ ਸਾਰਿਆਂ ਨੂੰ ਇਹੀ ਆ ਕਿ ਭਾਈ ਜਿੱਥੇ ਵੀ ਸਾਡੀ ਇਹ ਆਵਾਜ਼ ਸੁਣਦੇ ਆ ਜਾਂ ਵੀਡੀਓ ਦੇਖਦੇ ਆ, ਜਿਸ ਤਰ੍ਹਾਂ ਇਹ ਵੀਰ ਜੀ ਦਰਖਤ ਲਾ ਰਹੇ ਨੇ, ਤੇ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਦਰਖਤ ਲਾਉਣੇ ਸ਼ੁਰੂ ਕਰ ਦਿਓ। ਦੇਖੋ, ਸਾਡਾ ਜਿਹੜਾ ਏਸੀ ਲਾਉਣ ਦਾ ਕੰਮ ਆ, ਉਹ ਖਤਮ ਹੋ ਜਾਊਗਾ, ਮੌਸਮ ਬਹੁਤ ਵਧੀਆ ਬਣ ਜਾਊਗਾ, ਠੰਡਾ ਮੌਸਮ ਰਹਿਣ ਲੱਗ ਜਾਊਗਾ। ਤੇ ਜਦੋਂ ਦਰਖਤ ਵੱਧ ਤੋਂ ਵੱਧ ਲੱਗਣਗੇ, ਬਹੁਤ ਵਧੀਆ ਚੀਜ਼ ਬਣ ਜਾਣੀ ਆ, ਕਿਉਂਕਿ ਜਿੱਥੋਂ ਦੀ ਵੀ ਕੋਈ ਲੰਘਦਾ ਏ, ਦਰਖਤਾਂ ਦੇ ਛਾਵੇਂ ਛਾਵੇਂ ਚਲੇ ਜਾਂਦੇ ਨੇ ਲੋਕ। ਕੋਈ ਆਉਂਦਾ ਜਾਂਦਾ ਰਾਹੀ, ਕੋਈ ਸੰਤ ਮਹਾਤਮਾ, ਹਰ ਕੋਈ ਇਨਸਾਨ ਬੈਠ ਸਕਦਾ ਏ। ਧੰਨਵਾਦ, ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।